ਆਮ ਆਦਮੀ ਪਾਰਟੀ ਦੇ ਬਹੁਤੇ mla, ਜੇ ਬਾਨਵੇਂ ਚੋਂ ਸੱਠ ਨੂੰ ਕਹਿਣਾ ਹੋਵੇ ਤਾਂ ਸੱਤਾ ਦਾ ਇੰਨਾ ਫਤੂਰ ਚੜਿਆ ਹੋਇਆ ਹੈ ਕਿ ਦੂਜੇ ਗੁੰਡਾਗਰਦੀ ਦੀ ਇਹਨਾਂ ਨੇ ਹੱਦ ਆਪਣੇ ਹਲਕਿਆਂ 'ਚ ਵੀ ਮੁਕਾ ਛੱਡੀ ਹੈ। mla pthanmajra ਮੁਰਦਾਬਾਦ। ਤੇ ਇੱਥੋਂ ਚੇਤਾਵਨੀ ਦਿੰਦੇ ਹਾਂ ਹਰਮੀਤ ਸਿੰਘ pthanmajra ਨੂੰ ਕਿ ਜੇਕਰ ਅੱਗੇ ਤੋਂ ਇਹ ਗੁੰਡਾਗਰਦੀ ਕੀਤੀ ਤਾਂ ਅੱਜ ਪੁਤਲਾ ਇਦੋਂ ਵੱਡੇ ਸੰਘਰਸ਼ ਛੇੜਾਂਗੇ।
ਤੁਹਾਡੀ ਗੱਲ ਤਾਂ ਲੋਕ ਤੁਹਾਡੇ ਘਰੇ ਕਰਨਗੇ, ਲੋਕ ਤੁਹਾਡੀ ਸੱਥਾਂ 'ਚ ਕਰਨਗੇ, ਲੋਕ ਤੁਹਾਡੀਆਂ ਸ਼ਹਿਰਾਂ 'ਚ ਕਰਨਗੇ।
ਜਿੰਨੀਆਂ ਜਥੇਬੰਦੀਆਂ patrkar ਭਾਈਚਾਰੇ ਦੇ ਨਾਲ ਖੜੇ ਆ, ਆਉਣ ਵਾਲੇ ਸਮੇਂ ਦੇ ਵਿੱਚ ਅਗਰ ਇਹਨਾਂ ਦੇ mla ਤੋਂ ਵੱਧ ਧੱਕੇਸ਼ਾਹੀ ਕਰਨਗੇ, ਕਿਸੇ ਦੇ ਖਿਲਾਫ patrkar ਨੂੰ ਕੋਈ ਧਮਕੀ ਆਵੇਗੀ, ਤਾਂ ਹਰ ਸੰਘਰਸ਼ ਇੱਕ ਪਲੇਟਫਾਰਮ ਤੇ ਹੋ ਕੇ ਲੜ ਕੇ ਜਵਾਬ ਦੇਵਾਂਗੇ।
ਇਹ ਜੀ ਦੇਖੋ, ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ, ਬਜਟ ਇਜਲਾਸ ਚੱਲ ਰਿਹਾ ਹੈਗਾ। ਉਹਦੇ ਦੌਰਾਨ ਅੰਦਰ ਚਲੋ ਤੁਸੀਂ ਦੇਖ ਹੀ ਰਹੇ ਹੋ ਕਿ ਕਿਸ ਤਰੀਕੇ ਨਾਲ ਵਿਧਾਨ ਸਭਾ ਚੱਲ ਰਹੀ ਹੈ, ਉਹ ਸਾਰਿਆਂ ਨੂੰ ਪਤਾ ਹੀ ਹੈ। ਪਰ ਇੱਕ ਘਟਨਾ ਕੀ ਵਾਪਰਦੀ ਹੈ, ਇੱਕ patrkar ਨੇ ਸੰਦੀਪ ਲਾਧੂਕਾ, A B C Punjab channel ਹੈ, ਉਹ ਚੈਨਲ ਹੈ ਜਿਹੜਾ ਨਿਰਪੱਖ ਗੱਲ ਕਰਦਾ ਹੈ, ਜਿਹੜਾ ਪੰਜਾਬ ਦੀ ਗੱਲ ਕਰਦਾ ਹੈ, ਜਿਹੜਾ ਕਿ ਜਿਵੇਂ ਬਾਕੀ ਮੀਡੀਆ ਬਹੁਤ ਵੱਡੀ ਗਿਣਤੀ 'ਚ ਸਰਕਾਰ ਦੀ ਗੋਦੀ 'ਚ ਬੈਠਾ ਹੈ, ਉਹ ਗੋਦੀ 'ਚ ਨਹੀਂ ਬੈਠਾ, ਉਹ ਉੱਥੇ ਲੋਕਾਂ ਦੀ ਗੱਲ ਕਰਦਾ ਹੈ। ਉਹਨਾਂ ਵੱਲੋਂ ਇੱਕ ਰਿਪੋਰਟ ਕੀਤੀ ਗਈ ਕਿ mla ਹਰਮੀਤ ਸਿੰਘ pthanmajra ਤੇ ਦੂਜੇ mla ਨੇ ਰੋਪੜ ਤੋਂ, ਉਹਨਾਂ ਦੀ ਜਿਹੜੀ ਆਪਸ ਦੇ ਵਿੱਚ ਗੱਲਬਾਤ ਹੁੰਦੀ ਹੈ, ਉਹਨਾਂ ਦਾ ਗੱਲਬਾਤ ਤੋਂ ਬਾਅਦ ਮਾਮਲਾ ਜਿਹੜੀ ਉਹ ਆਪਸ ਦੇ ਵਿੱਚ ਲੜਦੇ ਹੈ, ਤਾਂ ਹੱਥ ਨੇ ਆ ਕੇ ਦਿਨੇਸ਼ ਚੱਡਾ, ਦੂਜੇ mla ਨੇ ਦਿਨੇਸ਼ ਚੱਡਾ, ਉਹ ਆਪਸ ਦੇ ਵਿੱਚ ਗੁੱਸੇ ਗਿਲੇ ਹੁੰਦੇ ਨੇ ਇੱਕ ਦੂਜੇ ਨਾਲ, ਦੋਨੇ ਵਿਧਾਇਕ ਨੇ ਮੌਜੂਦਾ ਸੱਤਾਧਾਰੀ ਪਾਰਟੀ ਦੇ। ਤਾਂ ਉਹ ਹੱਥ ਨੇ patrkar ਆ ਕੇ ਰਿਪੋਰਟ ਕਰ ਦਿੰਦੇ ਆ ਕਿ ਇਸ ਤਰੀਕੇ ਨਾਲ ਵਾਪਰਿਆ। ਅਗਲੇ ਦਿਨ ਦੇਖੋ, ਜੇ ਕਿਸੇ ਨੂੰ ਖਬਰ ਤੋਂ ਇਤਰਾਜ਼ ਹੋਵੇ ਤਾਂ ਉਹ ਮਾਨਹਾਨੀ ਦਾ ਕੇਸ ਕਰ ਸਕਦਾ ਹੈ, ਅਦਾਲਤਾਂ ਪਈਆਂ, ਕੋਰਟ ਪਈ ਹੈ, ਕਾਰਵਾਈ ਕਰ ਸਕਦਾ ਹੈ। ਪਰ ਜਿਵੇਂ ਕਿ ਸਭ ਨੂੰ ਪਤਾ ਹੀ ਹੈ ਕਿ ਆਮ ਆਦਮੀ ਪਾਰਟੀ ਦੇ ਬਹੁਤੇ mla, ਜੇ ਬਾਨਵੇਂ ਚੋਂ ਸੱਠ ਨੂੰ ਕਹਿਣਾ ਹੋਵੇ ਤਾਂ ਸੱਤਾ ਦਾ ਇੰਨਾ ਫਤੂਰ ਚੜਿਆ ਹੋਇਆ ਹੈ ਕਿ ਦੂਜੇ ਗੁੰਡਾਗਰਦੀ ਦੀ ਇਹਨਾਂ ਨੇ ਹੱਦ ਆਪਣੇ ਹਲਕਿਆਂ 'ਚ ਵੀ ਮੁਕਾ ਛੱਡੀ ਹੈ, ਤੇ ਬਾਕੀ ਜਿਹੜਾ ਕੋਈ ਬੋਲਦਾ ਇਹਨਾਂ ਦੇ ਖਿਲਾਫ ਉਹਨਾਂ ਤੇ ਕਿਸੇ ਤੇ ਪਰਚਾ, ਕਿਸੇ ਨੂੰ ਮਾਨਹਾਨੀ ਦੇ ਨੋਟਿਸ, ਕਿਸੇ ਤੇ ਬਿਜਲੀ ਬੋਰਡ ਦੇ ਛਾਪੇ, ਕਿਸੇ ਤੇ ਕਿਸੇ ਤਰੀਕੇ ਨਾਲ ਉਹਦੀ ਆਵਾਜ਼ ਦਬਾਈ ਜਾਂਦੀ ਹੈ ਤਾਂ ਕਿ ਉਹ ਬੰਦਾ ਦੁਬਾਰਾ ਬੋਲੇ ਨਾ। ਤਾਂ ਉਸੇ ਤਰੀਕੇ ਨਾਲ ਹਰਮੀਤ ਸਿੰਘ pthanmajra, ਉਹ ਜਿਹੜੇ ਸੰਦੀਪ ਲਾਧੂਕਾ ਦੇ ਨਾਲ ਉਹਦੇ ਸਾਥੀ ਮਨਦੀਪ ਸਿੰਘ ਸੀ, ਕੈਮਰਾ ਕਰ ਰਹੇ ਸੀ, ਉਹਨਾਂ ਨੂੰ ਜਾ ਕੇ ਕਹਿੰਦਾ ਵੀ ਤੇਰੇ ਜੁੱਤੀਆਂ ਪੈਣਗੀਆਂ ਤੇਰੇ ਤੇ ਤੇਰੇ ਸਾਥੀ ਦੇ। ਇੰਨੀ ਗੱਲ ਕਹਿੰਦਾ ਤਾਂ ਜਦੋਂ ਗੱਲ ਸੰਦੀਪ ਨੂੰ ਪਤਾ ਲੱਗਦੀ ਹੈ, ਸੰਦੀਪ ਆ ਕੇ ਹਜੇ ਗੱਲ ਹੀ ਕਰਦਾ ਵੀ ਹਾਂ mla ਸਾਹਿਬ, ਉਹ ਕਹਿੰਦਾ ਤੈਨੂੰ ਵੀ ਦੇਖ ਲਊਂਗਾ। ਉਸ ਤੋਂ ਬਾਅਦ ਮਾਮਲਾ ਵੱਧ ਜਾਂਦਾ, ਗਾਲੀ ਗਲੋਚ ਹੋ ਜਾਂਦੀ ਹੈ। ਹਾਲਾਂਕਿ patrkar ਕੋਈ ਅਸੱਭਿਅਕ ਭਾਸ਼ਾ ਦੀ ਵਰਤੋਂ ਨਹੀਂ ਕਰਦਾ, ਪਰ mla ਬਾਅਦ ਚ ਵੀ ਕਹਿੰਦਾ ਕਿ ਤੈਨੂੰ ਬਾਹਰ ਦੇਖੂੰਗਾ। ਤਾਂ ਇੱਥੋਂ ਇਹ ਸਾਫ਼ ਜ਼ਾਹਰ ਹੁੰਦਾ ਹੈ ਕਿ ਆਮ ਲੋਕਾਂ ਦੀ ਸਰਕਾਰ ਕਹਿਣ ਵਾਲੀ ਇਹ ਆਮ ਆਦਮੀ ਪਾਰਟੀ ਦੇ mla ਕਿਸ ਤਰੀਕੇ ਨਾਲ ਗੁੰਡਾਗਰਦੀ ਕਰ ਰਹੇ ਆ, ਕਿਸ ਤਰੀਕੇ ਨਾਲ ਮੀਡੀਆ ਨੂੰ ਦਬਾਉਣ ਦੀਆਂ ਗੱਲਾਂ ਕਰਦੇ ਆ। ਇੱਕ ਪਾਸੇ ਇਹਨਾਂ ਦੀ ਪਾਰਟੀ ਇਹ ਕਹਿੰਦੀ ਹੈ ਕਿ ਕੇਂਦਰ ਦੇ ਵਿੱਚ ਜਿਹੜਾ ਪ੍ਰਧਾਨ ਮੰਤਰੀ ਮੋਦੀ ਜਾਂ ਬੀਜੇਪੀ ਉਹ ਗੋਦੀ ਮੀਡੀਆ ਬਣਾਈ ਬੈਠੀ ਹੈ ਆਪਣੇ ਮੀਡੀਆ ਨੂੰ, ਤਾਂ ਇਹ ਵੀ ਪੰਜਾਬ ਦੇ ਵਿੱਚ ਸੇਮ ਹੀ ਹੈ। ਬਹੁਤੇ ਹੱਦ ਤੱਕ ਦਾ ਮੀਡੀਆ ਜਿਹੜਾ ਉਹ ਇਹਨਾਂ ਦਾ ਗੋਦੀ ਮੀਡੀਆ ਬਣ ਚੁੱਕਿਆ ਹੈ, ਪਰ ਜਿਹੜਾ ਕੋਈ ਨਿਰਪੱਖ ਗੱਲ ਕਰਦਾ ਉਹਨਾਂ ਨੂੰ ਇਹਨਾਂ ਦੇ mla ਧਮਕੀਆਂ, ਗੁੰਡਾਗਰਦੀ ਇਸ ਤਰੀਕੇ ਨਾਲ ਕਰਦੇ ਆ। ਸੋ ਇਹ ਬੇਨਤੀ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਿ ਇਸ ਤਰੀਕੇ ਦੀਆਂ ਗੁੰਡਾਗਰਦੀਆਂ ਤੋਂ ਰੋਕੋ ਇਹਨਾਂ ਨੂੰ, ਇਹਨਾਂ ਦੀ ਕਲਾਸ ਲਾਓ, ਇਹਨਾਂ ਨੂੰ ਅਕਲ ਸਿਖਾਓ। ਇਹ ਗੁੰਡਾਗਰਦੀ ਇਸ ਤਰੀਕੇ ਨਾਲ ਨਹੀਂ ਚੱਲੇਗੀ। ਇਹ ਪੰਜਾਬ ਹੈ, ਇਹ ਵੱਡੇ ਵੱਡਿਆਂ ਦੀਆਂ ਚੀਕਾਂ ਕਢਾ ਦਿੰਦਾ ਹੈ। ਜੇ ਤੁਹਾਨੂੰ ਬਾਨਵੇਂ ਦਿੱਤੇ ਹੈ, ਇਦੋਂ ਪਹਿਲਾਂ ਵੀ ਇਹਨਾਂ ਨੇ ਕਿਸੇ ਨੂੰ ਬਹੱਤਰ ਦਿੱਤੇ ਹੈ, ਕੋਈ ਪੱਚੀ ਸਾਲ ਰਾਜ ਕਰਨ ਦੀਆਂ ਗੱਲਾਂ ਕਰਦਾ ਰਿਹਾ। ਸੋ ਇਹ ਪੰਜਾਬ ਹੈ, ਇਹਨੇ ਵੱਡੇ ਵੱਡਿਆਂ ਦੇ ਮੂੰਹ ਮੋੜੇ ਹੈ ਤੇ ਨਾ ਸੰਦੀਪ ਲਾਧੂਕਾ ਦਬਣ ਵਾਲਾ ਤੇ ਨਾ ਪੰਜਾਬ ਦੇ ਲੋਕ ਉਹਨਾਂ ਨੂੰ ਦਬਣ ਦੇਣ। ਅੱਜ Jaito digital media press club ਤੇ ਨਾਲ ਹੀ ਸਮੂਹ ਕਿਸਾਨ ਜਥੇਬੰਦੀਆਂ ਤੇ ਸ਼ਹਿਰ ਦੇ ਪਤਵੰਤੇ ਸੱਜਣ, ਇਹਨਾਂ ਉੱਚ ਰੋਸ ਸੀ ਕਿ ਇਹ ਧੱਕਾ ਹੈ। ਜੇ ਮੀਡੀਆ ਦੀ ਆਵਾਜ਼ ਹੀ ਬੰਦ ਹੋ ਗਈ, ਜੇ ਨਿਰਪੱਖ ਮੀਡੀਆ ਹੀ ਬੰਦ ਹੋ ਗਿਆ ਜਿਵੇਂ, ਤਾਂ ਬਾਕੀ ਫਿਰ ਕੰਮ ਕਿਵੇਂ ਚੱਲੂਗਾ? ਲੋਕਾਂ ਦੀ ਆਵਾਜ਼ ਕਿਹਨੇ ਚੱਕਣੀ ਹੈ? ਮੀਡੀਆ ਨੇ। ਲੋਕਾਂ ਦੀ ਆਵਾਜ਼ ਕਿਹਨੇ, ਲੋਕਾਂ ਦੇ ਦਰਦ ਦੁੱਖ ਕਿਹਨੇ ਦੱਸਣੇ? ਮੀਡੀਆ ਨੇ। ਤੇ ਜੇ ਮੀਡੀਆ ਹੀ ਸਰਕਾਰ ਦੀਆਂ ਗੋਦੀਆਂ 'ਚ ਬਹਿ ਗਿਆ ਜਾਂ ਡਰ ਗਿਆ, ਤਾਂ ਫਿਰ ਲੋਕਾਂ ਦੀ ਆਵਾਜ਼ ਕੌਣ ਚੱਕੇਗਾ? ਤਾਂ ਉਸੇ ਤਹਿਤ ਅੱਜ ਪੁਤਲਾ ਫੂਕਿਆ ਜਾਣਾ ਹਰਮੀਤ ਸਿੰਘ pthanmajra ਦਾ, ਤੇ ਇੱਥੋਂ ਚੇਤਾਵਨੀ ਦਿੰਦੇ ਹਾਂ ਹਰਮੀਤ ਸਿੰਘ pthanmajra ਨੂੰ ਕਿ ਜੇਕਰ ਅੱਗੇ ਤੋਂ ਇਹ ਗੁੰਡਾਗਰਦੀ ਕੀਤੀ ਤਾਂ ਅੱਜ ਪੁਤਲਾ ਇਦੋਂ ਵੱਡੇ ਸੰਘਰਸ਼ ਛੇੜਾਂਗੇ। ਸਮੂਹ ਕਿਸਾਨ ਜਥੇਬੰਦੀਆਂ ਸਪੋਰਟ 'ਚ ਨੇ, ਸਮੂਹ ਕਿਸਾਨ ਜਥੇਬੰਦੀਆਂ ਪੰਜਾਬ ਲੈਵਲ ਤੇ ਸਪੋਰਟ 'ਚ ਨੇ। ਉਹਨਾਂ ਦੇ ਇੱਕ ਹੀ ਆਖਿਆ ਕਿ ਜੇ ਤੁਸੀਂ ਅੱਗੇ ਲੱਗੋ, ਪਿੱਛੇ ਅਸੀਂ ਤੁਹਾਡੇ ਖੜੇ ਹਾਂ। ਤਾਂ ਅਸੀਂ ਇਸ ਤਰੀਕੇ ਦੇ ਸੰਘਰਸ਼ਾਂ 'ਚ ਪੈਣਾ ਨਹੀਂ ਚਾਹੁੰਦੇ, ਪਰ ਜੇਕਰ ਮਜਬੂਰ ਕਰੇਗੀ ਇਸ ਤਰੀਕੇ ਨਾਲ ਆਮ ਆਦਮੀ ਪਾਰਟੀ ਦਾ ਕੋਈ ਹੋਰ ਵੀ mla, ਅੱਜ ਹਰਮੀਤ ਸਿੰਘ pthanmajra ਨਹੀਂ, ਬਾਕੀ mla ਨੂੰ ਵੀ, ਪਹਿਲਾਂ ਸੁਖਾ ਜਿਹੜੇ ਬਾਘਾ ਪੁਰਾਣਾ ਤੋਂ mla ਹੈ, ਉਹਨਾਂ ਨੇ ਵੀ ਇੱਕ patrkar ਨੂੰ ਆਪਣੇ ਦਫ਼ਤਰ ਬੁਲਾ ਕੇ ਕੁੱਟਿਆ ਸੀ। ਤਾਂ ਅਸੀਂ ਉਹ ਸਾਰਿਆਂ ਨੂੰ ਚੇਤਾਵਨੀ ਦਿੰਦੇ ਹਾਂ ਕਿ ਅੱਗੇ ਤੋਂ ਜੇ ਗੁੰਡਾਗਰਦੀ ਤਾਂ ਤੁਹਾਨੂੰ ਵੱਡੇ ਸੰਘਰਸ਼ਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨਜ਼ਦੀਕ ਹੈ, ਤਾਂ ਉਹ ਚੋਣਾਂ ਦੇ ਵਿੱਚ ਲੋਕ ਮੂੰਹ ਤੋੜਵਾਂ ਜਵਾਬ ਦੇਣਗੇ। ਪ੍ਰਧਾਨ ਜੀ,
ਮੈਂ ਨੈਬ ਸਿੰਘ ਭਗਤੋਣਾ, ਭਾਰਤੀ ਕਿਸਾਨ ਕ੍ਰਾਂਤੀਕਾਰੀ। ਅਸੀਂ ਤਾਂ ਕਹਿੰਦੇ ਜਿੱਥੇ ਜ਼ਬਰ ਆ ਉੱਥੇ ਟੱਕਰ ਹੈ। ਬਾਨਵੇਂ mla ਦਿੱਤੇ, ਗੁੱਸੇ ਦੇ ਸ਼ਿਕਾਰ ਸਾਡੇ ਲੋਕਾਂ ਨੇ ਦਿੱਤੇ। ਪਹਿਲਾਂ ਵੀ ਸਰਕਾਰਾਂ ਆਈਆਂ, ਹੁਣ ਵੀ ਸਰਕਾਰਾਂ ਆਈਆਂ, ਕਿਉਂਕਿ ਇਹਨਾਂ ਤੋਂ ਬਹੁਤੀ ਆਸ ਨਹੀਂ, ਕਿਉਂਕਿ ਅਣਜਾਣ ਬੰਦਿਆਂ ਨੂੰ ਤੁਸੀਂ ਕੁਰਸੀ ਤੇ ਬਹਾ ਕੇ ਅੱਜ ਕੱਲ੍ਹ ਇਹ ਕੁਛ ਵੇਖਣਾ ਹੀ ਪੈਣਾ। ਜਿਹੜਾ ਉਹ ਪਠਾਨ ਹੈ ਉਹਨੂੰ ਵੀ ਇੱਕ ਹੈਂਕੜ ਬਣ ਗਈ, ਉਹਨੂੰ ਵੀ ਇਹ ਲੱਗਣ ਲੱਗ ਗਿਆ ਵੀ ਜੋ ਜੋ ਮੈਂ ਮੇਰੇ ਇਲਾਕੇ 'ਚ ਚਾਹੁੰਦਾ ਉਹੀ ਵਾਪਰੂਗਾ। ਸਾ ਉੱਥੇ ਨਹੀਂ, ਆਪਾਂ ਬਾਘੇ ਪੁਰਾਣੇ ਵੇਖ ਲਓ, ਇੱਕ ਕਿਸਾਨ ਜਥੇਬੰਦੀਆਂ ਸਵਾਲ ਕਰਦੀਆਂ, ਉਹਨਾਂ ਨੂੰ ਗਾਲਾਂ ਕੱਢਦਾ ਨਾ mla ਵੇਖ ਲਓ। ਇੱਥੇ ਜਿਹੜਾ ਇਹਨਾਂ ਸੰਗਤ ਦਰਸ਼ਨ ਲਾਏ ਆ ਵੀ ਜਿਹੜੇ ਅਫਸਰ ਤੁਹਾਡੇ ਘਰਾਂ 'ਚ ਆ ਕੇ ਕੰਮ ਕਰਨਗੇ, ਸਾਡੇ ਪੱਤਰ ਤਾਰਾ ਜੀ ਨੇ ਸਵਾਲ ਕੀਤਾ, ਉਹਨਾਂ ਦੇ ਇੱਕ ਆਗੂ ਨੇ ਤਾਰਾ ਸਿੰਘ ਨੂੰ ਬਹੁਤ ਕੁਝ ਬੋਲਿਆ। ਇਹ ਇਕੱਲੇ ਇੱਥੇ ਨਹੀਂ ਪੰਜਾਬ 'ਚ, ਇਹ ਸਾਰੇ ਪੰਜਾਬ ਦੇ ਵਿੱਚ ਇਹਨਾਂ ਦੀ ਕਲਾਸ ਦੀ ਲੋੜ ਨਹੀਂ, ਸਮੁੱਚੇ ਲੋਕਾਂ ਨੂੰ ਇਹਨਾਂ ਦੇ ਖਿਲਾਫ ਉੱਠਣਾ ਪੈਣਾ। ਤੇ ਕਿਉਂਕਿ ਜਿਹੜੀ ਪ੍ਰੈਸ ਹੈ, ਜੇ ਅਸੀਂ ਬਾਰਡਰਾਂ ਤੇ ਬੈਠੇ ਹਾਂ, ਜੇ ਅਸੀਂ ਸਾਡੀਆਂ ਗੱਲਾਂ ਗਈਆਂ ਤਾਂ ਪ੍ਰੈਸ ਥਾਣੀ ਗਈਆਂ, ਗੋਦੀ ਮੀਡੀਆ ਤਾਂ ਬਹੁਤ ਆ ਜਿਹੜਾ, ਪਰ ਅਸੀਂ ਇਹਨਾਂ ਦੀ ਜਿਹੜੀ ਪ੍ਰੈਸ ਤੇ ਹਮਲਾ ਹੋਇਆ, ਅਸੀਂ ਆਪਣੀ ਭਾਰਤੀ ਕਿਸਾਨ ਕ੍ਰਾਂਤੀਕਾਰੀ ਵੱਲੋਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਅਸੀਂ ਚੇਤਾਵਨੀ ਦਿੰਦੇ ਹਾਂ ਕਿ ਜੋ ਪਠਾਣਾਂ ਨੇ ਜਾਂ ਪਠਾਨ ਆ ਪਤਾ ਕੁਛ ਵੀ ਆ, ਪਠਾਨ ਤਾਂ ਲੜਦੇ ਹੁੰਦੇ ਸੀ ਲੋਕਾਂ ਲਈ, ਪਰ ਜਿਹੜਾ ਬੱਸੀ ਪਠਾਣ ਵੱਜਦਾ ਇਹ ਤਾਂ ਲੋਕਾਂ ਦੀਆਂ ਜੋਕਾਂ ਨਾਲ ਖੜ ਗਿਆ ਇਹ। ਪਰ ਜੋਕਾਂ ਨੂੰ ਜਿਨ੍ਹਾਂ ਨੇ ਲੋਕਾਂ ਨੇ ਨੱਥ ਪਾਈ ਹੈ, ਇਹ ਸ਼ਹਿਰ ਜੈਤੋ ਹੈ। ਜੇਕਰ ਇੱਥੇ ਵੀ ਕਿਸੇ ਦੀ ਹਰਕਤ ਇਹ ਸੋਚ ਲਈ ਵੀ ਸ਼ਹਿਰ ਮੈਂ ਬੱਸੀ ਪਠਾਣੇ ਵਾਲਿਆਂ ਵਾਂਗੂ ਚੱਲ ਸਕਦੇ ਆ, ਵੀ ਇਹ ਬਹੁਤਾ ਚਿਰ ਨਹੀਂ ਚੱਲੂਗੀ। ਅਸੀਂ ਇਹਨਾਂ ਪ੍ਰੈਸ ਦੇ ਨਾਲ ਹੈ, ਕਿਉਂਕਿ ਪ੍ਰੈਸ ਨਹੀਂ ਸਾਡਾ ਜਿਹੜਾ ਪ੍ਰਚਾਰ ਲੈ ਕੇ ਜਾਣਾ, ਲੋਕਾਂ 'ਚ ਲੈ ਕੇ ਜਾਣਾ।
ਅਸੀਂ ਉਹਦੀ ਨਿਖੇਧੀ ਕਰਦੇ ਹੋਏ ਮੰਗ ਕਰਦੇ ਹਾਂ ਕਿ ਆਪਦੇ ਐਮਐਲਏਆਂ ਨੂੰ ਸਹੀ ਦਿਸ਼ਾ ਵਾਲੇ ਪਾਸੇ ਲੈ ਕੇ ਜਾਣ, ਤੇ ਨਹੀਂ ਜਿਹੜੀ ਚੌਵੀ ਵਾਲੀਆਂ ਜਿਹੜੀਆਂ ਆ ਗਈਆਂ ਅਪ੍ਰੈਲਾਂ ਦੇ ਵਿੱਚ, ਉਹ ਬਾਨਵੇਂ ਐਮਐਲਏ ਫਿਰ ਅੱਠ ਉੱਠ ਦਾ ਦੱਸੋ। ਸਾਡਾ ਭਗਵੰਤ ਮਾਨ ਇਹ ਕਹਿੰਦਾ ਕਿ ਇੱਕ ਇਤਿਹਾਸ ਸਿਰਜ ਦਿਓ ਤੇਰਾਂ ਸੀਟਾਂ ਦਾ, ਇਤਿਹਾਸ ਸਿਰਜਣ ਵਾਸਤੇ ਲੋਕ ਬੈਠੇ ਆ, ਉਹ ਕਿਹਦੇ ਵਾਸਤੇ ਸਿਰਜਣਗੇ ਪਤਾ ਨਹੀਂ। ਨੰਬਰ ਦੋ ਤੇ ਜਿਹੜੀ ਵਿਧਾਨ ਸਭਾ ਜਿਹਨੂੰ ਇਹ ਪਵਿੱਤਰ ਕਹਿੰਦੇ ਆ, ਉਹਨੂੰ ਇੱਕ ਡਰਾਮਾ ਬਣਾ ਲਿਆ ਇਹਨਾਂ ਨੇ। ਲਿਆਓ ਜਿੰਦੇ ਲਾਓ, ਆਪਾਂ ਇਹਨਾਂ ਨੂੰ ਅੰਦਰ ਵਾੜ ਕੇ ਇਹਨਾਂ ਨਾਲ ਗੱਲ ਕਰਨੀ ਹੈ। ਤੁਹਾਡੀ ਗੱਲ ਤਾਂ ਲੋਕ ਤੁਹਾਡੇ ਘਰੇ ਕਰਨਗੇ, ਲੋਕ ਤੁਹਾਡੀ ਸੱਥਾਂ 'ਚ ਕਰਨਗੇ, ਲੋਕ ਤੁਹਾਡੀਆਂ ਸ਼ਹਿਰਾਂ 'ਚ ਕਰਨਗੇ ਵੀ ਉਹ ਬੰਦਾ ਵਧੀਆ ਹੈ। ਤੇ ਇਸ ਕਰਕੇ ਅਸੀਂ ਦੁਬਾਰੇ ਫਿਰ ਆਪਣੀ ਭਾਰਤੀ ਕਿਸਾਨ ਕ੍ਰਾਂਤੀਕਾਰੀ ਵੱਲੋਂ ਸਮੁੱਚੀ ਪ੍ਰੈਸ ਨੂੰ ਵਿਸ਼ਵਾਸ ਦਿਵਾਉਣੇ ਆ, ਜੇ ਤੁਸੀਂ ਸਾਡੇ ਨਾਲ ਸਰਹੱਦਾਂ ਤੇ ਖੜੇ ਹੋ, ਤੁਸੀਂ ਸਾਡੇ ਗਰੀਬਾਂ ਲੋਕਾਂ ਦੀ ਗੱਲ ਲੋਕਾਂ 'ਚ ਲੈ ਕੇ ਜਾਂਦੇ ਹੋ, ਤੇ ਅੱਜ ਤੁਹਾਡੇ ਤੇ ਹਮਲਾ ਹੋਇਆ, ਉਹ ਤੁਹਾਡੇ ਤੇ ਨਹੀਂ ਸਾਡੇ ਹੋਇਆ। ਲੜੋ ਸਾਥੀਓ, ਤੁਹਾਡੇ ਨਾਲ ਲੜਾਂਗੇ, ਤੁਹਾਡੇ ਨਾਲ ਖੜਾਂਗੇ, ਜਿੱਡੀਆਂ ਵੀ ਕੁਰਬਾਨੀਆਂ ਆਈਆਂ ਦੇਣ ਲਈ ਤਿਆਰ ਹੈ। ਧੰਨਵਾਦ।
ਅੱਜ ਸਿੱਧੂਪੁਰ ਤੋਂ ਨੇ ਜਤਿੰਦਰ ਜੀ, ਕੀ ਇਹਦੇ ਤੇ ਅੱਜ ਪੁਤਲਾ ਫੂਕਿਆ ਜਾਣਾ, ਤੁਸੀਂ ਵੇਖੀ ਹੈ ਸਾਰੀ ਘਟਨਾ, ਉਹਦੇ ਤੇ ਜ਼ਰੂਰ ਬੋਲੋ।
ਦੇਖੋ, ਐਟ ਏ ਟਾਈਮ ਸਾਨੂੰ ਜਿਹੜਾ ਬੀਕੇਯੂ ਏਕਤਾ ਸਿੱਧੂਪੁਰ ਸਾਨੂੰ ਸੁਨੇਹਾ ਮਿਲਿਆ, ਪੱਤਰਕਾਰ ਭਾਈਚਾਰਿਆਂ ਦਾ ਫੋਨ ਆਇਆ ਕਿ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹਦੇ ਤੋਂ ਸਾਨੂੰ ਚੰਗੀ ਤਰ੍ਹਾਂ ਜਾਣੂ ਹੋਣਾ ਚਾਹੀਦਾ ਕਿ ਇਹ ਸਰਕਾਰ ਦਿੱਲੀ ਦੇ ਮੋਰਚੇ ਦੀ ਹਰੀ ਕ੍ਰਾਂਤੀ ਨੇ ਸਰਕਾਰ ਲਿਆਂਦੀ ਆ। ਪਹਿਲਾਂ ਵਾਲੇ ਅੱਕੇ ਹੋਇਆ ਤਾਂ ਉਹਨਾਂ ਦੇ ਬਾਨਵੇਂ ਜਿਹੜੇ mla ਜਿਤਾ ਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਜਿਹੜੀ ਉਹ ਕੁਰਸੀ ਮਿਲੀ ਆ। ਸੋ ਅੱਜ ਗੱਲ ਆ ਜਿਹੜੀ ਸੱਤਾ ਤੋਂ ਪਹਿਲਾਂ ਇਹ ਸਰਕਾਰਾਂ ਦੂਜੀਆਂ ਸਰਕਾਰਾਂ ਨੂੰ ਭੰਡਦੇ ਹੋਏ ਸਾਡੇ ਨਾਲ ਵਾਅਦੇ ਕਰਦੀਆਂ ਸੀ ਕਿ ਸਾਰੇ ਲੋਕਾਂ ਦੀ ਆਵਾਜ਼ ਆ ਜਿਹੜੀ ਉਠਾ ਕੇ ਹਰ ਮਸਲੇ ਦਾ ਹੱਲ ਆ ਜਿਹੜਾ ਬਹੁਤ ਘੱਟ ਸਮੇਂ ਦੇ ਵਿੱਚ ਕੀਤਾ ਜਾਊਗਾ, ਜਿਹਦੇ ਵਿੱਚ ਸਾਡੇ ਕੁਝ ਕਿਸਾਨੀ ਮੁੱਦਿਆਂ ਨੂੰ ਲੈ ਕੇ, ਮਜ਼ਦੂਰਾਂ ਨੂੰ ਲੈ ਕੇ, ਦੁਕਾਨਦਾਰ ਭਾਈਚਾਰੇ ਨੂੰ ਲੈ ਕੇ, ਖਾਸ ਕਰਕੇ ਜੇ ਮੈਂ ਗੱਲ ਕਰਾਂ ਨਸ਼ੇ ਦੇ ਮੁੱਦੇ ਨੂੰ, ਇਹਨਾਂ ਨੇ ਕਿਹਾ ਸੀ ਅਸੀਂ ਦੋ ਹਫ਼ਤਿਆਂ 'ਚ ਨਸ਼ਾ ਬੰਦ ਕਰ ਦਾਂਗੇ। ਤਾਂ ਹੋ ਕੀ ਰਿਹਾ ਅੱਜ? ਅੱਜ ਜੇ ਕੋਈ ਨੌਜਵਾਨ ਜਾਂ ਕੋਈ ਸਾਡਾ ਪੱਤਰਕਾਰ ਵੀਰ ਇਸ ਮੁੱਦਿਆਂ ਦੇ ਜਿਹੜੇ ਹੱਲ ਨਹੀਂ ਹੋ ਰਹੇ, ਧੱਕੇਸ਼ਾਹੀ ਹੋ ਰਹੀ ਹੈ, ਇਹਦੇ ਖਿਲਾਫ ਜੇ ਕੋਈ ਆਵਾਜ਼ ਉਠਾ ਰਿਹਾ ਤਾਂ ਉਹਨਾਂ ਦੀ ਆਵਾਜ਼ ਨੂੰ ਦੱਬਣ ਦੇ ਲਈ ਹਰ ਸਰਕਾਰ ਦਾ ਜਿਹੜਾ ਪ੍ਰੋਪਗੈਂਡਾ ਚੱਲ ਰਿਹਾ। ਤਾਂ ਗੱਲ ਕੀ ਆ, ਸਾਡਾ ਖਨੌਰੀ ਤੇ ਸ਼ੰਭੂ ਬਾਰਡਰ ਦੇ ਮੋਰਚੇ ਦੇ ਵਿੱਚ ਅਸੀਂ ਕੁਝ ਉਲਝੇ ਹੋਣ ਕਾਰਨ ਪਿਛਲੇ ਦਿਨਾਂ 'ਚ ਬਹੁਤ ਘੱਟ ਜਿਹੜੀ ਵੀਡੀਓ ਆ ਦੇਖ ਰਹੇ ਆ ਕਿ mla ਵੱਲੋਂ ਇੱਕ ਪੱਤਰਕਾਰ ਵੀਰ ਨੂੰ ਦਬਕਾਇਆ ਜਾ ਰਿਹਾ, ਇੱਥੋਂ ਤੱਕ ਹੀ ਨਹੀਂ ਬਹੁਤ ਜਿਹੜੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ। ਸੋ ਇਸ ਮਸਲੇ ਨੂੰ ਲੈ ਕੇ ਅਸੀਂ ਹਰ ਸਾਡੀ ਬੀਕੇਯੂ ਏਕਤਾ ਸਿੱਧੂਪੁਰ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਾ ਕਿਸਾਨ ਮਜ਼ਦੂਰ ਮੋਰਚਾ ਤੇ ਸਮੁੱਚੀਆਂ ਜਿੰਨੀਆਂ ਜਥੇਬੰਦੀਆਂ ਪੱਤਰਕਾਰ ਭਾਈਚਾਰੇ ਦੇ ਨਾਲ ਖੜੇ ਆ। ਆਉਣ ਵਾਲੇ ਸਮੇਂ ਦੇ ਵਿੱਚ ਅਗਰ ਇਹਨਾਂ ਦੇ mla ਤੋਂ ਵੱਧ ਧੱਕੇਸ਼ਾਹੀ ਕਰਨਗੇ, ਕਿਸੇ ਦੇ ਖਿਲਾਫ ਪੱਤਰਕਾਰ ਨੂੰ ਕੋਈ ਧਮਕੀ ਆਵੇਗੀ, ਤਾਂ ਹਰ ਸੰਘਰਸ਼ ਇੱਕ ਪਲੇਟਫਾਰਮ ਤੇ ਹੋ ਕੇ ਲੜ ਕੇ ਜਵਾਬ ਦੇਵਾਂਗੇ।
ਪ੍ਰਧਾਨ ਜੀ।
ਹਾਂਜੀ, ਮੈਂ ਗੁਰਜੀਤ ਸਿੰਘ ਅਜਿੱਤ ਗਿੱਲ, ਸੂਬਾ ਪ੍ਰਧਾਨ ਲੋਕ ਸੰਘਰਸ਼ ਯੂਨੀਅਨ ਕਿਸਾਨ ਯੂਨੀਅਨ। ਮੈਂ ਬਹੁਤ ਹੀ ਇਹ ਸਰਕਾਰ ਨੇ, ਤੁਸੀਂ ਦੇਖੋ ਵਿਧਾਨ ਸਭਾ ਦੇ ਵਿੱਚ ਕੀ ਕੁਛ ਹੋ ਰਿਹਾ ਹੈ, ਕਿੰਨੀ ਇੱਕ ਇਹਨਾਂ ਨੂੰ ਬੋਲਣ ਦੀ ਬੋਲਦੇ ਆ ਜਦੋਂ ਵਿਧਾਨ ਸਭਾ ਦੇ ਵਿੱਚ ਇੱਕ ਮੰਦਰ ਦਾ ਰੂਪ ਹੈ, ਉੱਥੇ ਹਰੇਕ ਬੰਦਾ ਜਾ ਕੇ ਮੱਥਾ ਨਹੀਂ ਟੇਕ ਸਕਦਾ ਕਿ ਜਿਨ੍ਹਾਂ ਨੂੰ ਲੋਕਾਂ ਵੋਟ ਪਾ ਕੇ ਇੱਕ ਮਾਣ ਸਨਮਾਨ ਨਾਲ, ਜਿਨ੍ਹਾਂ ਨੂੰ ਬਹੁਤ ਸਨਮਾਨ ਨਾਲ ਉੱਥੇ ਭੇਜਿਆ ਜਾਂਦਾ ਵਿਧਾਨ ਸਭਾ 'ਚ, ਤਾਂ ਪਰ ਉੱਥੇ ਜਿਹੜੇ ਸੰਵਿਧਾਨ ਦੇ ਵਿੱਚ ਲਿਖਿਆ ਵੀ ਉਹ ਬੰਦਾ ਹੀ ਜਾਊਗਾ ਜਿਹੜਾ ਲੋਕ ਭੇਜਣਗੇ, ਉੱਥੇ ਵੀ ਇਹ ਕੀ ਕੁਛ ਕਰ ਰਹੇ ਆ, ਕਿੰਨੇ ਅਪਸ਼ਬਦ ਬੋਲ ਰਹੇ ਆ ਇੱਕ ਦੂਜੇ ਨੂੰ, ਕਿਸੇ ਨੂੰ ਕਹਿੰਦਾ ਮੇਰੀਆਂ ਅੱਖਾਂ 'ਚ ਅੱਖਾਂ 'ਚ ਪਾ ਕੇ ਅੱਖਾਂ ਵੇਖ, ਕਿਸੇ ਨੂੰ ਕੁਛ ਕਹਿੰਦੇ ਆ। ਇਹ ਜਿਹੜੀ ਸਰਕਾਰ ਹੈ ਇਹ ਲੋਕਾਂ ਨੂੰ ਗੁੰਮਰਾਹ ਕਰਕੇ ਬਣੀ ਹੈ, ਲੋਕਾਂ ਦੇ ਝੂਠ ਮਾਰ ਕੇ ਬਣੀ ਹੈ।
ਇਸ ਕਰਕੇ ਇਹਨਾਂ ਨੂੰ ਇਹ ਨਹੀਂ ਪਤਾ ਵੀ ਰਾਜਨੀਤੀ ਕੀ ਚੱਲਦੀ ਕੀ ਹੈ, ਇਹ ਰਾਜਨੀਤਿਕ ਤੋਂ ਦੂਰ ਹੈ। ਜੇ ਇਸ ਤੁਸੀਂ ਦੇਖੋ ਵੀ ਕੀ ਗੱਲ ਹੈ, ਜੇ ਕੋਈ ਗਲਤੀ ਕਰਦਾ ਤਾਂ ਜਿਹੜੇ ਹੈਗੇ ਸਾਡੇ ਪੱਤਰਕਾਰ ਭਾਈਚਾਰਾ, ਤਾਂ ਉਹ ਗਲਤੀ ਨੂੰ ਲੋਕਾਂ ਦੇ ਵਿੱਚ ਲਿਆਉਂਦੇ ਆ ਤਾਂ ਤਾਂ ਹੀ ਉਹਨੂੰ ਸੁਧਾਰ ਹੁੰਦਾ। ਤੇ ਪੱਤਰਕਾਰਾਂ ਦੀ ਤਾਂ ਹੀ ਲੋੜ ਹੈ ਵੀ ਲੋਕਾਂ ਨੂੰ ਜਾਗਰਤ ਕਰਕੇ ਜੋ ਆਪਣੇ ਹੱਕ ਆ ਲਏ ਜਾਣ। ਤੇ ਜੇਕਰ ਕਿਸੇ mla ਨੇ ਉੱਥੇ ਗਲਤੀ ਕੀਤੀ ਤਾਂ ਹਰਜੀਤ ਸਿੰਘ ਜਿਹੜਾ ਉਹਨਾਂ ਦੇ ਉਹਨਾਂ ਨੇ ਉਹਨੂੰ ਦਰਸਾਇਆ, ਤਾਂ ਮਾਜਰਾ ਨੇ ਉਸ ਪੱਤਰਕਾਰ ਨਾਲ ਜੋ ਬਦਸਲੂਕੀ ਕੀਤੀ ਹੈ ਉਹ ਬਹੁਤ ਮੰਦਭਾਗੀ ਭਾਗੀ ਹੈ, ਉਸ ਨੂੰ ਅਸੀਂ ਨਿੰਦਾ ਕਰਦੇ ਹਾਂ। ਤੇ ਜੇਕਰ ਉਹਨਾਂ ਨੇ ਵਿਧਾਨ ਸਭਾ 'ਚ ਜਾਂ ਮੀਡੀਆ ਦੇ ਵਿੱਚ ਮਾਫੀ ਨਹੀਂ ਮੰਗੀ ਤਾਂ ਇਹਨਾਂ ਦੇ ਨਾਲ ਪੱਤਰਕਾਰ ਭਾਈਚਾਰਾ ਨਾਲ ਸਾਡੀ ਜਥੇਬੰਦੀ ਹੈਗੀ ਹੈ, ਤੇ ਜੇਕਰ ਸਾਨੂੰ ਕੋਈ ਵੀ ਸੰਘਰਸ਼ ਵਿੱਢਣਾ ਪਵੇ ਇਹਨਾਂ ਦੇ ਨਾਲ ਹੈ ਤੇ ਨਾਲ ਹੀ ਰਵਾਂਗੇ, ਇੰਨਾ ਸਾਡਾ ਵਿਸ਼ਵਾਸ ਹੈ ਪੱਤਰਕਾਰਾਂ ਵੀਰਾਂ ਨੂੰ।
ਠੀਕ ਹੈ ਜੀ। ਜੀ
ਜਿਵੇਂ ਕਿ ਆਹ ਅਸੀਂ ਇੱਕ ਵੀਡੀਓ ਚੱਲੀ ਸੀਗੀ, ਉਹਦੇ ਵਿੱਚ ਪਤਾ ਲੱਗਿਆ ਕਿ ਜਿਵੇਂ ਅਸੀਂ ਸ਼ੁਰੂ ਤੋਂ ਹੀ ਜਿਵੇਂ ਅਸੀਂ ਜਿਵੇਂ ਜਿਵੇਂ ਅਸੀਂ ਸ਼ੁਰੂ ਤੋਂ ਹੀ ਕਹਿ ਰਹੇ ਹਾਂ ਕਿ ਜਿਹੜੀ ਇਹ ਆਮ ਆਦਮੀ ਪਾਰਟੀ ਹੈ, ਇਹ ਇੱਕ ਭਾਜਪਾ ਦੀ ਬੀ ਬੀ ਪਾਰਟੀ ਹੈ। ਕਾਰਨ ਕੀ ਹੈ? ਜਿਸ ਤਰ੍ਹਾਂ ਭਾਜਪਾ ਸੈਂਟਰ ਦੇ ਉੱਪਰ ਕੋਈ ਵੀ ਪੱਤਰਕਾਰ ਆਵਾਜ਼ ਉਠਾਉਂਦਾ ਤਾਂ ਤਾਂ ਉਹਨਾਂ ਨੂੰ ਦਬਾਉਂਦਾ, ਇੱਥੋਂ ਤੱਕ ਕਿ ਉੱਥੇ ਗੋਦੀ ਮੀਡੀਆ ਆਖਿਆ ਜਾਂਦਾ ਹੈਗਾ। ਸੋ ਉਸੇ ਤਰ੍ਹਾਂ ਹੀ ਜਿਹੜਾ ਵੀ ਕੋਈ ਪੱਤਰਕਾਰ ਮੇਰਾ ਵੀਰ ਇੱਥੇ ਸੱਚ ਦਿਖਾਉਣਾ ਚਾਹੁੰਦਾ, ਕਿਉਂਕਿ ਇਹਨਾਂ ਨੇ ਬਹੁਤ ਵੱਡੇ ਝੂਠ ਮਾਰ ਕੇ ਤੇ ਵਾਅਦੇ ਕਰਕੇ ਆਏ ਆ, ਉਹ ਝੂਠ ਇਹਨਾਂ ਤੋਂ ਪੂਰੇ ਨਹੀਂ ਹੋ ਰਹੇਗੇ। ਇਹਨਾਂ ਨੂੰ ਆਏ ਆ ਵੀ ਜੇ ਕੋਈ ਸਾਨੂੰ ਸਾਨੂੰ ਕੋਈ ਵੀ ਪੱਤਰਕਾਰ ਨਿਰਪੱਖ ਹੋ ਕੇ ਕੋਈ ਸਾਨੂੰ ਸਵਾਲ ਕਰੂਗਾ ਤਾਂ ਅਸੀਂ ਉਹਨਾਂ ਨੂੰ ਡਰਾਵਾਂਗੇ, ਧਮਕਾਵਾਂਗੇ। ਸੋ ਸਾਡੀ ਪੰਜਾਬ ਕਿਸਾਨ ਯੂਨੀਅਨ ਰੁਲਦੂ ਸਿੰਘ ਮਾਨਸਾ ਵਾਲੀ ਸਮੂਹ ਸੰਯੁਕਤ ਮੋਰਚਾ, ਅਸੀਂ ਪੱਤਰਕਾਰ ਭਰਾਵਾਂ ਨਾਲ ਖੜੇ ਆ। ਜਦੋਂ ਅਸੀਂ ਪਹਿਲਾਂ ਵੀ ਦਿੱਲੀ ਮੋਰਚਾ ਲਾਇਆ ਸੀ ਤਾਂ ਇਹਨਾਂ ਪੱਤਰਕਾਰ ਭਰਾਵਾਂ ਦਾ ਬਹੁਤ ਵੱਡਾ ਯੋਗਦਾਨ ਸੀਗਾ, ਤਾਂ ਜਾ ਕੇ ਅਸੀਂ ਉਹ ਮੋਰਚਾ ਜਿੱਤਿਆ ਸੀਗਾ। ਤੇ ਹੁਣ ਵੀ ਜੇਕਰ ਉਹ mla ਜਨਤਕ ਤੌਰ ਤੇ ਮਾਫੀ ਨਹੀਂ ਮੰਗਦਾਗਾ ਤਾਂ ਜਿਵੇਂ ਜਿਵੇਂ ਸਾਡੇ ਇਹ ਪੱਤਰਕਾਰ ਭਰਾ ਆਖਣਗੇ, ਅਸੀਂ ਇਹਨਾਂ ਦੇ ਨਾਲ ਆ ਤੇ ਹਿੱਕ ਠੋਕ ਕੇ ਇਹਨਾਂ ਨਾਲ ਖੜਾਂਗੇ।
ਜੀ ਜੀ ਸ਼ਰਮਾ ਜੀ।
ਪਤਾ ਕੀ ਗੱਲ ਹੈ, ਜਿਹੜੇ ਪੱਤਰਕਾਰ ਭਾਈਚਾਰਾ ਹੈ, ਮੈਂ ਕਾਲਾ ਸ਼ਰਮਾ ਜੈਤੋ ਉਹਨਾਂ ਦੇ ਨਾਲ ਪਹਿਲਾਂ ਵੀ ਖੜਾ ਸੀ ਤੇ ਅੱਜ ਵੀ ਖੜਾ। ਜਿਹੜੇ mla ਇਹਨਾਂ ਦੇ ਮਾਜਰਾ ਸਾਹਿਬ, ਉਹਨਾਂ ਦੀ ਜਿਹੜੀ ਬੋਲੀ ਹੈ ਬਹੁਤ ਹੀ ਨਿੰਦਾਯੋਗ ਹੈ। ਇਹਨਾਂ ਦਾ ਕਸੂਰ ਕੋਈ ਨਹੀਂ, ਇਹਨਾਂ ਦਾ ਕੋਈ ਵੀ mla ਪੰਚਾਇਤ ਮੈਂਬਰ ਬਣਨ ਦੇ ਯੋਗ ਨਹੀਂ ਸੀ। ਕਸੂਰ ਸਾਡੇ ਲੋਕਾਂ ਦਾ, ਜਿਨ੍ਹਾਂ ਨੂੰ ਐਡਾ ਵੱਡਾ ਮਾਣ ਬਖਸ਼ ਕੇ mla ਬਣਾ ਕੇ ਵਿਧਾਨ ਸਭਾ ਦੇ ਵਿੱਚ ਭੇਜਿਆ। ਪਰ ਪੱਤਰਕਾਰਾਂ ਦਾ ਕੰਮ ਕੀ ਹੈ? ਸਵਾਲ ਕਰਨਾ, ਤੇ ਉਹਨਾਂ ਦਾ ਕੰਮ ਹੁੰਦਾ ਸਵਾਲ ਦਾ ਜਵਾਬ ਦੇਣਾ, ਨਾ ਕਿ ਉੱਥੇ ਗਾਲੀ ਗਲੋਚ ਕਰਨਾ। ਮੈਂ ਆਪਣਾ ਮਾਜਰਾ ਸਾਹਿਬ ਨੂੰ ਤੇ ਮੁੱਖ ਮੰਤਰੀ ਪੰਜਾਬ ਨੂੰ ਕਹਿਣਾ ਚਾਹੁੰਦਾ ਵੀ ਮਾਜਰਾ ਸਾਹਿਬ ਦਾ ਮੈਨੂੰ ਇਹ ਲੱਗਦਾ ਵੀ ਕਸੂਰ ਬਹੁਤ ਘੱਟ ਹੈ, ਕਿਉਂਕਿ ਇਹਨਾਂ ਦਾ ਮੁਖੀ ਹੈ ਜਿਹੜਾ ਉਹ ਤੂੰ ਤੂੰ ਕਰਕੇ ਗੱਲ ਕਰਦਾ। ਕਦੇ ਬਾਜਵਾ ਸਾਹਿਬ ਨੂੰ ਕਹਿੰਦਾ ਵੀ ਇਹਦਾ ਮੁੰਡਾ ਜਿਹੜਾ ਇੱਕ ਐਕਟਰ ਬਣਨ ਨੂੰ ਫਿਰਦਾ, ਉਹ ਪਤੰਦਰੋਂ ਕਰੋੜਾਂ ਰੁਪਈਆ ਰੋਜ਼ ਦਾ ਲਾ ਕੇ ਸਾਨੂੰ ਤੁਸੀਂ ਦੱਸਣਾ ਚਾਹੁੰਦੇ ਹੋ ਵੀ ਫਲਾਨੇ ਕਾਂਗਰਸੀ ਦਾ ਮੁੰਡਾ ਕੋਈ ਐਕਟਰ ਬਣਨਾ ਚਾਹੁੰਦਾ। ਉੱਥੇ ਮੁੱਦੇ ਕਿਹੜੇ ਉਠਾਏ ਜਾਣੇ ਸੀ? ਪੰਜਾਬ ਮੁਕਤ ਹੋਣਾ ਚਾਹੀਦਾ ਸੀਗਾ, ਨਸ਼ਾ ਮੁਕਤ ਪੰਜਾਬ, ਬੇਰੁਜ਼ਗਾਰੀ ਮੁਕਤ ਪੰਜਾਬ। ਜਿਹੜੇ ਕੋਈ mla ਕਾਂਗਰਸ ਦੇ ਜਾਂ ਵਿਰੋਧੀ ਧਿਰ ਦੇ ਇਹਨਾਂ ਤੋਂ ਕੋਈ ਸਵਾਲ ਪੁੱਛਦੇ ਆ, ਇਹ ਉਹਨਾਂ ਨੂੰ ਵੀ ਤੂੰ ਤੜਾਕ ਕਰਦੇ ਆ। ਇਸ ਕਰਕੇ ਮੈਂ ਮਾਜਰਾ ਸਾਹਿਬ ਤੁਹਾਨੂੰ ਇੱਕ ਬੇਨਤੀ ਕਰਦਾ, ਪਰ ਬੇਤਨੀ ਬੇਨਤੀ ਵੀ ਨਹੀਂ ਕਰਨੀ ਚਾਹੀਦੀ ਇਹੋ ਜਿਹੇ ਬੰਦੇ ਨੂੰ, ਚੇਤਾਵਨੀ ਦਿੰਦਾ ਕਿ ਜਾਂ ਤਾਂ ਸਾਡੇ ਇਸ ਭਾਈਚਾਰੇ ਤੋਂ ਮਾਫੀ ਮੰਗ ਲਓ, ਤੇ ਨਹੀਂ ਤੁਹਾਡੇ ਜਿਹੜੀਆਂ ਗੱਲਾਂ ਕਰਦੇ ਹੋ, ਇੱਕ ਸਾਡੇ mla ਨੇ ਮੁੱਖ ਮੰਤਰੀ ਨੂੰ ਸਵਾਲ ਕੀਤਾ ਵੀ ਤੁਸੀਂ ਜਿਹੜਾ ਉਪ ਮੁੱਖ ਮੰਤਰੀ ਹੈ ਉਹ ਆਪਣਾ ਦਲਿਤ ਭਾਈਚਾਰੇ ਚੋਂ ਬਣਾਉਣਾ ਸੀ ਤੇ ਉਹ ਸਾਡੀ ਮੰਗ ਤੁਸੀਂ ਪੂਰੀ ਨਹੀਂ ਕੀਤੀ। ਇਹ ਮੁੱਖ ਮੰਤਰੀ ਕਹਿੰਦਾ ਵੀ ਇਹਨੂੰ ਮਿਰਗੀ ਦਾ ਦੌਰਾ ਪੈਂਦਾ, ਇਹਨੂੰ ਜੁੱਤੀ ਸੰਘਾਈ ਜਾਵੇ। ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਤੁਸੀਂ ਤਾਂ ਪਤਾ ਨਹੀਂ ਜੁੱਤੀ ਸਾਡੇ mla ਨੂੰ ਸੰਘਾਉਂਗੇ ਕਿ ਨਹੀਂ ਸੰਘਾਉਂਗੇ, ਪਰ ਮੈਨੂੰ ਲੱਗਦਾ ਪੰਜਾਬ ਦੇ ਲੋਕ ਜੁੱਤੀਆਂ ਦਾ ਹਾਰ ਲੈ ਕੇ ਤੁਹਾਡਾ ਇੰਤਜ਼ਾਰ ਕਰ ਰਹੇ ਆ, ਤੁਹਾਡਾ, ਤੁਹਾਡੇ ਮੰਤਰੀਆਂ ਦਾ ਤੇ ਤੁਹਾਡੇ ਐਮਐਲਏ ਦਾ। ਆਓ ਅਸੀਂ ਤੁਹਾਡਾ ਸਵਾਗਤ ਕਰੀਏ ਜੁੱਤੀਆਂ ਦਾ ਹਾਰ ਲੈ ਕੇ। ਸਾਡੇ ਪੰਜਾਬ ਦੇ ਲੋਕ ਖੜੇ ਆ ਤੇ ਅਸੀਂ ਤੁਹਾਡੇ ਹਲਾਂ ਗਲਾਂ ਦੇ ਵਿੱਚ ਹਾਰ ਪਾਉਣ ਨੂੰ ਤਿਆਰ ਆ, ਤੁਹਾਡੀ ਸਾਰਿਆਂ ਦੀ ਮਿਰਗੀ ਬੰਦ ਕਰ ਦਾਂਗੇ। ਇਹ ਮੈਂ ਇੱਕ ਵਾਅਦਾ ਕਰਦਾ। ਪੰਜਾਬ ਦੇ ਲੋਕ ਅੱਕੇ ਪਏ ਆ, ਪੱਤਰਕਾਰਾਂ ਨੂੰ ਡਰਨ ਦੀ ਲੋੜ ਨਹੀਂ। ਧਮਕ ਜੋ ਮਰਜ਼ੀ ਕਰਨ, ਪਰਚੇ ਪਾਉਣ, ਕੁਛ ਮਰਜ਼ੀ ਕਰਨ, ਇਹ ਪਰਚੇ ਬੰਦਿਆਂ ਤੇ ਪੈਂਦੇ ਹੁੰਦੇ, ਜੇਲ੍ਹ ਬੰਦੇ ਜਾਂਦੇ ਹੁੰਦੇ ਆ, ਡੰਗਰ ਨਹੀਂ ਜਾਂਦੇ ਹੁੰਦੇ। ਇਸ ਕਰਕੇ ਪੱਤਰਕਾਰੋ ਡਰਿਓ ਨਾ। ਜੇ ਇਹਨਾਂ ਨਾਲ ਪੰਗਾ ਲਿਆ ਤਾਂ ਉਹਨੂੰ ਇਹਨਾਂ ਨੂੰ ਕੀ ਭਾਅ ਵਿਕਦੀਆਂ, ਇਹਨਾਂ ਨੂੰ ਜ਼ਮੀਨੀ ਹਕੀਕਤ ਵਿਖਾਓ। ਹਰੇਕ ਦੇ ਹਲਕੇ ਦੇ ਵਿੱਚ ਜਾਓ, ਆਹ ਵੇਖੋ ਸੀਵਰੇਜ ਦਾ ਪਾਣੀ ਕਿਵੇਂ ਗਲੀਆਂ 'ਚ ਫਿਰਦਾ, ਇਹਨਾਂ ਦੀਆਂ ਕਰਤੂਤਾਂ ਵਿਖਾਓ ਜਾ ਕੇ, ਜਦੋਂ ਇਹਨਾਂ ਨੇ ਪੰਗਾ ਛੇੜ ਹੀ ਲਿਆ। ਕਿਉਂਕਿ ਜਿਹੜੇ ਪੰਜਾਬੀ ਆ ਨਾ, ਉਹ ਪਹਿਲਾਂ ਕਿਸੇ ਦੇ ਗਲ ਨਹੀਂ ਪੈਂਦੇ ਹੁੰਦੇ, ਤੇ ਜਿਹੜਾ ਗਲ 'ਚ ਸਾਡੇ ਇਹਨਾਂ ਨੇ ਪਾਇਆ ਗਿਆ ਕੋਈ ਲੜਾਈ ਜਾਂ ਕੋਈ ਝਗੜਾ, ਉਹਨੂੰ ਅਸੀਂ ਬੇਖੂਬੀ ਮਨਵਾਵਾਂਗੇ। ਪੱਤਰਕਾਰੋ ਘਰ ਘਰ ਜਾਓ, ਇਹਨਾਂ ਦੀਆਂ ਕਰਤੂਤਾਂ ਪੁੱਛੋ ਲੋਕਾਂ ਨੂੰ, ਕੀ ਵਾਅਦੇ ਕੀਤੇ ਸੀ ਤੇ ਕੀ ਇਹਨਾਂ ਨੇ ਕੀਤਾ ਕੀ ਨਹੀਂ ਕੀਤਾ। ਇੰਨੀਆਂ ਹਾਜ਼ਰੀਆਂ ਲਵਾਉਂਦਾ ਕਾਲਾ ਸ਼ਰਮਾ ਜੈਤੋ ਪੂਰੇ ਪੰਜਾਬ ਦੇ ਪੱਤਰਕਾਰਾਂ ਦੇ ਨਾਲ ਖੜਾ। ਏ ਬੀ ਸੀ ਦਾ ਜਿਹੜਾ ਤੁਹਾਡਾ ਪੱਤਰਕਾਰ ਹੈ ਆਪਣਾ ਜਿਹੜਾ ਵੀ ਉਹਦਾ ਮੁਖੀ ਹੈ, ਉਹਦੇ ਨਾਲ ਆ ਅਸੀਂ। ਜਿਹੜੇ ਪੱਤਰਕਾਰ ਸਾਡੇ ਛੋਟੇ ਭਰਾ ਦੇ ਨਾਲ ਕੋਈ ਧੱਕਾ ਹੋਇਆ, ਉਹਨੂੰ ਕੋਈ ਇਹਨਾਂ ਨੇ ਗਾਲੀ ਗਲੋਚ ਕੱਢੀ ਹੈ, ਉਹਦੀ ਇਹ ਮਾਫੀ ਮੰਗ ਲੇ ਤੇ ਇੱਥੇ ਮਿੱਟੀ ਪਾਵੇ, ਤੇ ਨਹੀਂ ਇਹਦੀ ਮਿੱਟੀ ਪਲੀਤ ਹੋ ਜਾਊਗੀ।
ਨਰਿੰਦਰ ਜੀ, ਇੱਕ ਜਿਹੜੀ ਇਹਨੇ ਧਮਕੀ ਦਿੱਤੀ ਹੈ ਨਾ, ਉਹ ਇਕੱਲੇ ਜਾਣੀ ਕਿ ਲਾਧੂਕੇ ਨੂੰ ਨਹੀਂ ਦਿੱਤੀ, ਪੂਰੇ ਪੰਜਾਬ ਦੇ ਮੀਡੀਆ ਨੂੰ ਦਿੱਤੀ ਹੈ। ਇਹ ਸ਼ਾਇਦ ਭੁੱਲ ਜਾਣ, ਜਦੋਂ ਚੋਣਾਂ ਆਉਣੀਆਂ ਸੀ ਤੇ ਇਹੀ ਮਾਨ ਸਾਹਿਬ ਕਹਿੰਦਾ ਸੀ ਸੁਖਬੀਰ ਕਮਲਾ ਹੋ ਗਿਆ, ਡਲੇ ਮਾਰੋ ਇਹਦੇ ਆ ਗਏ, ਤੇ ਉਹ ਟਾਈਮ ਆ ਗਿਆ। ਲੋਕ ਹੁਣ ਤੁਹਾਨੂੰ ਵੀ ਦੱਸਣਗੇ ਇਹ ਜਿਹੜੀ ਸਰਕਾਰ ਬਣਾਈ ਆ ਸਾਡੀ ਤੁਹਾਡੀ, ਇਹ ਸਾਡੇ ਸੋਸ਼ਲ ਮੀਡੀਆ ਨੇ ਬਣਾਈ ਹੈ। ਜੇ ਸੋਸ਼ਲ ਮੀਡੀਆ ਨਾ ਹੁੰਦਾ ਤੁਹਾਡੀ ਸਰਕਾਰ ਨਹੀਂ ਆਉਣੀ ਸੀ। ਮਾਨ ਸਾਹਿਬ ਜਦੋਂ ਵੱਡੇ ਵੱਡੇ ਭਾਸ਼ਣਾਂ ਦੇ ਵਿੱਚ ਕੀ ਕੁਝ ਬੋਲਦੇ ਹੁੰਦੇ ਸੀ, ਜੇ ਘਰੇ ਆਏ ਤੈਨੂੰ ਸਵਾਲ ਪੁੱਛੋ, ਜੇਕਰ ਲੋਕ ਹੁਣ ਸਵਾਲ ਪੁੱਛਦੇ ਆ, ਪੱਤਰਕਾਰ ਸਵਾਲ ਪੁੱਛਦੇ ਆ, ਤੇ ਮਿਰਚਾਂ ਕਿਉਂ ਲੱਗਦੀਆਂ ਇਹਨਾਂ ਨੂੰ? ਸਵਾਲ ਦਾ ਜਵਾਬ ਦੇਣ। ਲੋਕਾਂ ਨੇ ਵਾਅਦੇ ਕਰੇ ਸੀ, ਤੁਹਾਨੂੰ ਬਾਨਵੇਂ ਦਿੱਤੇ ਆ, ਬਾਨਵੇਂ ਕੋਈ ਥੋੜੇ ਨਹੀਂ, ਉਹਦੇ ਮਾੜੀ ਮੋਟੀ ਨਹੀਂ, ਪਹਿਲੀ ਵਾਰ ਹੋਇਆ ਹੋਊਗਾ ਜਿਹੜੇ ਬਾਨਵੇਂ mla ਦਿੱਤੇ ਆ ਤੁਹਾਨੂੰ। ਜਿਹੜਾ ਧਮਕੀ ਦਿੱਤੀ ਆ ਉਹ ਇਕੱਲੇ ਲਾਧੂਕੇ ਨੂੰ ਨਹੀਂ ਦਿੱਤੀ, ਪੂਰੇ ਪੰਜਾਬ ਦੇ ਪੱਤਰਕਾਰਾਂ ਨੂੰ ਦਿੱਤੀ ਹੈ। ਇਹ ਭੁੱਲ ਜਾਣ, ਭੁਲੇਖਾ ਕੱਢ ਦੇਣ ਕਿ ਉਹ ਕੱਲਾ ਕੱਲਾ ਨਹੀਂ, ਉਹਦੇ ਨਾਲ ਪੂਰੇ ਪੰਜਾਬ ਦਾ ਪੱਤਰਕਾਰਾਂ ਭਾਈਚਾਰਾ ਨਾਲ ਹੈ, ਉਹਦੇ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਅਸੀਂ। ਅੱਜ ਵੀ ਜੇ ਕੱਲ੍ਹ ਨੂੰ ਕਿਸੇ ਹੋਰ ਪੱਤਰਕਾਰ ਤੇ ਮੁਸੀਬਤ ਪੈਂਦੀ ਆ, ਉਹਦੇ ਨਾਲ ਵੀ ਅਸੀਂ ਖੜਾਂਗੇ। ਇਹ ਮਨ ਦੇ ਵਿੱਚੋਂ ਭੁਲੇਖਾ ਕੱਢ ਦੇ ਵੀ ਕੋਈ ਪੱਤਰਕਾਰ ਕੱਲਾ ਕੱਲਾ ਨਹੀਂ, ਸਾਰੇ ਹੁਣ ਅਸੀਂ ਇੱਕ ਮੰਚ ਤੇ ਇਕੱਠੇ ਹੋ ਗਏ ਆ ਪੱਤਰਕਾਰ। ਸਰਕਾਰ ਨੂੰ ਦੱਸ ਦਾਂਗੇ ਕਿ ਅਸੀਂ ਪੱਤਰਕਾਰ ਕੀ ਹੁੰਨੇ ਆ। ਇਹ ਥੋੜ੍ਹਾ ਹੈ ਕਿ ਜੇ ਅਸੀਂ ਸਰਕਾਰ ਦੀ ਆਵਾਜ਼ ਲੋਕਾਂ ਤੱਕ ਪਹੁੰਚਾ ਸਕਦੇ ਆ, ਤੇ ਜਦੋਂ ਲੋਕਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾਉਂਦੇ ਆ, ਸਵਾਲ ਪੁੱਛਦੇ ਆ, ਮਿਰਚਾਂ ਲੱਗਦੀਆਂ, ਲੱਗੀ ਜਾਣ, ਕੋਈ ਡਰਨਾ ਨਹੀਂ। ਨਾ ਅਸੀਂ ਅੱਜ ਡਰੇ ਆ, ਨਾ ਅਸੀਂ ਕੱਲ੍ਹ ਡਰ ਗਏ। ਜਿਹੜੀ ਨਿਰਪੱਖ ਆ ਦਿਖਾਵਾਂਗੇ। ਪੱਤਰਕਾਰ ਦਾ ਮਤਲਬ ਕੀ ਹੁੰਦਾ?
ਜਦੋਂ ਪ੍ਰਸ਼ਾਸਨ ਕੋਈ ਧੱਕਾ ਹੁੰਦਾ ਕਿਸੇ ਨਾਲ ਤੇ ਉਹ ਪੱਤਰਕਾਰਾਂ ਕੋਲੇ ਜਾਂਦਾ, ਮੀਡੀਆ ਕੋਲੇ ਜਾਂਦਾ, ਮੇਰੇ ਨਾਲ ਧੱਕਾ ਹੋਇਆ, ਉਹ ਦਿਖਾਉਂਦਾ। ਤੇ ਇਹ ਕਹਿੰਦੇ ਵੀ ਦਿਖਾਓ ਨਾ, ਤੁਸੀਂ ਦਬੋ। ਅਸੀਂ ਨਾ ਅੱਜ ਦਬਣਾ, ਨਾ ਕੱਲ ਦਬਣਾ, ਨਾ ਦਬੇ ਆ। ਅਸੀਂ ਜਗਤਾਰ ਸਿੰਘ ਭੁੱਲਰ ਨੂੰ ਦੱਸਣਾ ਚਾਹੁੰਦੇ ਆ, ਤੁਸੀਂ ਇਕੱਲੇ ਨਹੀਂ, ਅਸੀਂ ਤੁਹਾਡੇ ਨਾਲ ਆ, ਮੋਢੇ ਦੇ ਨਾਲ ਮੋਢਾ ਲਾ ਕੇ ਖੜਾਂਗੇ। ਡਰਿਓ ਨਾ, ਪਰਚੇ ਪੁਰਚੇ ਤੋਂ ਕੋਈ ਗੱਲ ਨਹੀਂ। ਪਰਚੇ ਤੋਂ ਕੌਣ ਡਰਦਾ ਹੁੰਦਾ? ਜਿਹਨੇ ਪਰਚਾ ਵੇਖਿਆ ਨਾ ਹੋਵੇ, ਪਰਚੇ ਬਾਰੇ ਜਾਣਕਾਰੀ ਨਾ ਹੋਵੇ। ਜਿਨ੍ਹਾਂ ਲੋਕਾਂ ਨੂੰ ਪਰਚਿਆਂ ਬਾਰੇ ਜਾਣਕਾਰੀ ਆ, ਉਹ ਲੋਕ ਕਦੇ ਪਰਚਿਆਂ ਤੋਂ ਨਹੀਂ ਡਰਦੇ ਹੁੰਦੇ। ਪਰਚਾ ਤੇ ਇੱਕ ਖੇਡ ਜਿਹੀ ਬਣ ਕੇ ਰਹਿ ਗਿਆ। ਕੋਈ ਗੱਲ ਹੋਵੇ, ਪਰਚਾ ਦੇ ਦਾਂਗੇ, ਪਰਚਾ ਦੇ ਦਾਂਗੇ। ਦੇ ਦੋ ਪਰਚਾ, ਤੇ ਇਹਨਾਂ ਨੇ ਜਿਹੜੇ ਪਰਚੇ ਦੀ ਅਹਿਮੀਅਤ ਸੀ ਉਹ ਖਤਮ ਕਰਤੀ ਆ। ਬਸ ਇੰਨਾ ਹੀ ਬੋਲਦੇ ਹੋਏ ਧੰਨਵਾਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਸੀਂ ਪੱਤਰਕਾਰਾਂ ਨਾਲ ਹੁੰਦਾ ਧੱਕਾ ਨਹੀਂ ਜਰਾਂਗੇ, ਨਹੀਂ ਜਰਾਂਗੇ, ਨਹੀਂ ਜਰਾਂਗੇ।